50 ਲੱਖ ਰੁਪਇਆ ਚਾਹੀਦਾ, ਤੇਰੀ ਡਿਟੇਲ ਹੈਗੀ ਮੇਰੇ ਕੋਲੇ ਸਾਰੀ, ਤੈਨੂੰ ਡਿਟੇਲ ਦੱਸਤੀ ਆ।
ਜੀ।
50 ਲੱਖ ਰੁਪਇਆ ਚਾਹੀਦਾ, 2 ਦਿਨਾਂ ਦਾ ਟਾਈਮ ਦਿੱਤਾ।
ਜੀ।
ਠੀਕ ਆ, ਕਿਸੇ ਗਲਤ ਫਹਿਮੀ 'ਚ ਨਾ ਰਹੀਂ ਕਿ ਮੈਂ ਪੁਲਿਸ ਕੋਲੇ ਜਾਊਂਗਾ ਜਾਂ ਤੇਰੀ ਕੋਈ ਪੁਲਿਸ ਮਦਦ ਕਰੂਗੀ।
ਜੀ। ਜੀ।
ਉਹ ਤੂੰ ਐਮਐਲਏ ਦੀ ਗੱਲ ਛੱਡ ਯਾਰ, ਮੈਨੂੰ ਤੂੰ ਦੱਸ ਵੀਰ, ਮੈਂ ਤੂੰ ਜੋ ਕਰਨਾ ਮੈਨੂੰ ਇੰਨੇ ਦਿਨਾਂ ਤੋਂ ਤੰਗ ਪਰੇਸ਼ਾਨ ਕਰਤਾ। ਤੂੰ ਦੱਸ ਵੀਰ, ਤੂੰ ਜਿੱਦਣ ਮਾਰਨਾ, ਕਿੱਥੇ ਮਾਰਨਾ, ਮੈਂ ਤਿਆਰ ਹੀ।
ਚੱਲ ਫਿਰ ਸਭ ਤੋਂ ਪਹਿਲਾਂ ਤੇਰੀ ਫੈਮਿਲੀ ਆਊਗੀ ਫਿਰ, ਠੀਕ ਹੈ?
ਵੀਰ ਤੂੰ, ਮੈਂ ਤਿਆਰ ਆ, ਤੂੰ ਮਾਰ ਯਾਰ, ਫੈਮਿਲੀ ਮਾਰ, ਮੈਨੂੰ ਦੱਸ, ਮੈਨੂੰ ਦੱਸ, ਪਹਿਲਾਂ ਮੈਨੂੰ ਮਾਰੀ। ਜੇ ਤੂੰ ਵਾਕਈ ਮਰਦ ਆ ਤੂੰ ਯਾਰ ਮੈਨੂੰ ਮਾਰ। ਤੂੰ ਵੀ ਕਿਸੇ ਮਾਂ ਦਾ ਪੁੱਤ ਆ ਤੇ ਮੈਨੂੰ ਦੱਸੀ। ਮੈਨੂੰ ਪਹਿਲਾਂ ਮਾਰੀ ਜੇ ਤੂੰ ਵਾਕਈ ਆਪਣੇ ਪਿਓ ਦਾ ਪੁੱਤ ਆ। ਤੇਰੀ ਸਾਡਾ ਜੀਣਾ ਹਰਾਮ ਕੀਤਾ ਈ।
ਡਰਦਾ ਬਾ ਤਾਂ ਬਾ ਗਿਆ।
ਤਾਂ ਹੁਣੇ ਦੱਸ ਕਿੱਥੇ ਆਵਾਂ ਮੈਂ? ਪੂਰੇ ਪੰਜਾਬ ਦਾ ਤੇ ਪੂਰੀ ਮੈਂ ਪੰਜਾਬ ਗਵਰਨਮੈਂਟ ਦਾ ਬੇੜਾ ਗਰਕ ਗਿਆ ਪੂਰੇ ਹਿੰਦੁਸਤਾਨ ਦਾ।
ਦੱਸ ਕੇ ਦੱਸ ਇੱਧਰ।
ਤੇਰੀ
ਇੱਧਰ ਮਰਨਾ ਸਾਲਿਆ।
ਤੇ ਪੰਜਾਬ ਵਿੱਚ ਗੈਂਗਸਟਰਾਂ ਵੱਲੋਂ ਸ਼ਰੇਆਮ ਲੋਕਾਂ ਤੋਂ ਰੰਗਦਾਰੀਆਂ ਮੰਗੀਆਂ ਜਾ ਰਹੀਆਂ ਨੇ। ਲੋਕਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਦੀਆਂ ਨੇ ਅਤੇ ਪੈਸੇ ਨਾ ਦੇਣ ਦੀ ਸੂਰਤ 'ਚ ਕਈ ਵਾਰ ਉਹਨਾਂ ਦੇ ਦੁਕਾਨਾਂ ਜਾਂ ਫਿਰ ਘਰਾਂ ਤੇ ਫਾਇਰਿੰਗ ਤੱਕ ਕੀਤੀ ਜਾਂਦੀ ਹੈ, ਜਿਸ ਨੂੰ ਲੈ ਕੇ ਵਿਰੋਧੀ ਧਿਰਾਂ ਪੰਜਾਬ ਸਰਕਾਰ ਨੂੰ ਅਕਸਰ ਘੇਰਨ ਦੀ ਕੋਸ਼ਿਸ਼ ਵੀ ਕਰਦੀਆਂ ਨੇ। ਅਜਿਹੇ 'ਚ ਹੁਣ ਅਕਾਲੀ ਆਗੂ ਬਿਕਰਮ ਮਜੀਠੀਆ ਨੇ ਦੋ ਵੀਡੀਓਜ਼ ਸਾਂਝੀਆਂ ਕੀਤੀਆਂ ਨੇ, ਜਿਸ 'ਚ ਗੈਂਗਸਟਰ ਕਥਿਤ ਤੌਰ ਤੇ ਇੱਕ ਕਾਰੋਬਾਰੀ ਤੋਂ 50 ਲੱਖ ਰੁਪਏ ਦੀ ਮੰਗ ਕਰਦੇ ਨਜ਼ਰ ਆ ਰਹੇ ਨੇ।
ਡਿਟੇਲ ਤੁਹਾਡੀ ਸਾਰੀ ਹੈ ਮੇਰੇ ਕੋਲੇ।
ਜੀ ਵੀਰ ਜੀ।
ਠੀਕ ਹੈ।
ਜੀ।
ਗੱਲ ਇਦਾਂ ਹੈਗੀ ਹੈ ਕਿ ਬੰਦਿਆਂ ਕੋ ਮੈਨੂੰ ਪਤਾ ਵੀ ਤੇਰੀ ਪਹੁੰਚ ਵੀ ਬਹੁਤ ਹੈ, ਤੇਰੀ ਪਹੁੰਚ ਐਮਐਲਏ ਨਾਲ ਆ, ਠੀਕ ਹੈ? ਤੇਰੀ ਸਾਰੀ ਡਿਟੇਲ ਕਢਾਈ ਬੈਠਾ, ਤੂੰ ਫੋਨ ਨਹੀਂ ਨਾ ਚੱਕਦਾ ਗਾ, ਨਾ ਚੱਕ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ।
ਰੁਪਈਆ 50 ਲੱਖ ਰੁਪਈਆ ਚਾਹੀਦਾ।
ਕੌਣ ਬੋਲ ਰਹੇ ਤੁਸੀਂ ਵੀਰ ਜੀ?
ਤੇ ਜਿੱਥੇ ਮਰਜ਼ੀ, ਮੈਂ ਜਿਹੜਾ ਮਰਜ਼ੀ ਬੋਲਦਾ ਹਾਂ ਯਾਰ, ਤੂੰ ਉਹ ਤੋਂ ਕੀ ਲੈਣਾ, ਤੇਰੇ ਕੋਲੇ ਨੰਬਰ ਆ ਗਿਆ ਨਾ।
ਹਾਂਜੀ।
ਠੀਕ ਹੈ, 50 ਲੱਖ ਰੁਪਈਆ ਚਾਹੀਦਾ, ਤੇਰੀ ਡਿਟੇਲ ਹੈਗੀ ਮੇਰੇ ਕੋਲੇ ਸਾਰੀ। ਤੇਰੀ ਘਰ ਵਾਲੀ ਦਾ ਨਾਮ ਮਨਕੀਤ ਕੌਰ।
ਜੀ।
ਠੀਕ ਹੈ।
ਜੀ।
ਅਟਾਰੀ ਦੇ ਆ ਤੁਸੀਂ?
ਜੀ।
ਸਮਝ ਗਿਆ? ਕੋਕਾ ਕੋਲਾ ਦਾ ਤੁਸੀਂ ਕੰਮ ਕਰਦੇ, ਸਕੂਲ ਆ ਤੇਰਾ ਤੇ ਤੇਰੀ ਘਰ ਵਾਲੀ ਉੱਥੇ ਦੀ ਪ੍ਰਿੰਸੀਪਲ ਆ।
ਜੀ।
ਤੇ ਤੇਰੇ ਭਰਾ ਜਿਹੜਾ ਤੇਰਾ
ਵੀਰ ਜੀ, ਮੈਂ ਦੇਖੋ ਮੇਰੀ ਗੱਲ
ਮੇਰੀ ਗੱਲ ਪੰਜਾਬੀ ਚ ਸੁਣ ਲੈ।
ਹਾਂਜੀ।
ਮੇਰੇ ਕੋਲੇ ਸਾਰੀ ਡਿਟੇਲ ਆ। ਤੈਨੂੰ ਜੇ 2 ਦਿਨ ਫੋਨ ਨਹੀਂ ਕਰਿਆ ਨਹੀਂ ਸੀ ਨਾ, ਤੇ ਉਹਦਾ ਇਹੀ ਕਾਰਨ ਸੀਗਾ, ਤੈਨੂੰ ਫੋਨ ਨਹੀਂ ਕਰਿਆ ਸੀਗਾ।
ਹਾਂਜੀ, ਜੀ।
ਤੈਨੂੰ ਡਿਟੇਲ ਦੱਸਤੀ ਆ।
ਜੀ।
50 ਲੱਖ ਰੁਪਏ ਚਾਹੀਦਾ, 2 ਦਿਨਾਂ ਦਾ ਟਾਈਮ ਦਿੱਤਾ।
ਜੀ।
ਠੀਕ ਆ, ਕਿਸੇ ਗਲਤ ਫਹਿਮੀ ਚ ਨਾ ਰਹੀਂ ਕਿ ਮੈਂ ਪੁਲਿਸ ਕੋਲੇ ਜਾਊਂਗਾ ਜਾਂ ਤੇਰੀ ਕੋਈ ਪੁਲਿਸ ਮਦਦ ਕਰੂਗੀ।
ਜੀ। ਜੀ। ਪਰ ਵੀਰ ਜੀ, ਮੇਰੀ ਗੱਲ ਸੁਣੋ, ਮੈਂ 50 ਲੱਖ ਰੁਪਈਆ ਕਿੱਥੋਂ ਦਵਾਂ, ਕਾਹਦਾ ਦਵਾਂ?
ਕੋਈ ਗੱਲ ਨਹੀਂ ਸੁਣਨੀ, ਮੇਰੀ ਸੁਣ ਲਓ ਜੀ ਗੱਲ।
ਜੀ।
ਫਿਰੋਜ਼ਪੁਰ ਕੀ ਹੋਇਆ ਸਾਰਿਆਂ ਨੂੰ ਪਤਾ ਨਾ?
ਵੀਰੇ, ਮੈਨੂੰ ਨਹੀਂ ਇਹ ਪਤਾ।
ਠੀਕ ਹੈ, ਨਹੀਂ ਪਤਾ ਅਖਬਾਰ ਪੜ੍ਹੋ, ਠੀਕ ਹੈ, ਖਬਰਾਂ ਸੁਣੋ। ਬਾਅਦ ਦੇ ਵਿੱਚ ਤੁਹਾਡੇ ਵਰਗੇ ਦੇ ਨਾ ਜਿਹੜੇ ਨਾਲ ਦੇ ਸੱਜਣ ਹੁੰਦੇ ਆ ਨਾ, ਫਿਰ ਉਹ ਇਹ ਕਹਿੰਦੇ ਹੁੰਦੇ ਆ ਵੀ ਪਰਿਵਾਰ ਦਾ ਕੀ ਕਸੂਰ ਸੀਗਾ।
ਪਰ ਵੀਰ ਜੀ, ਮੇਰੀ ਗੱਲ ਸੁਣੋ, ਮੈਨੂੰ ਤੁਸੀਂ ਬੋਲਦੇ ਕੌਣ ਜੀ, ਮੈਨੂੰ ਉਹ ਤੇ ਦੱਸੋ।
ਯਾਰ, ਮੈਂ ਤੈਨੂੰ ਦੱਸੀ ਜਾਂਦਾ, ਚੋਪੜਾ ਗੱਲ ਕਰਦਾ, ਤੂੰ ਉਹ ਤੋਂ ਕੀ ਲੈਣਾ, ਨਾਂ ਤੈਨੂੰ ਦੱਸਤਾ ਹੀ, ਠੀਕ ਹੈ, ਪੂਰਾ ਨਾਂ ਵੀ ਤੈਨੂੰ ਦੱਸ ਦੂੰਗਾ।
ਜੀ।
ਬੰਦਿਆਂ ਵਾਂਗੂ ਤੈਨੂੰ ਇੱਕ ਚੀਜ਼ ਕਹਿ ਤੀ ਆ ਕਿ ਪੈਸੇ ਚਾਹੀਦੇ ਨੇ 50 ਲੱਖ ਰੁਪਈਆ, ਜਿੱਥੇ ਮਰਜ਼ੀ ਭੱਜ ਲੈ, ਤੇਰੇ ਤੋਂ ਲੈਣੇ ਆ। ਤੇ ਮੈਨੂੰ ਲੈਣੇ ਆਉਂਦੇ ਆ, ਠੀਕ ਆ। ਤੇ ਜਿੱਥੇ ਤੂੰ ਕਹੇਗਾ ਨਾ, ਤੈਨੂੰ ਟੱਕਰੂੰਗਾ, ਤੇਰੇ ਪਰਿਵਾਰ ਨੂੰ ਵੀ, ਜਿੱਥੇ ਕਹੇਗਾ ਘਰੇ ਵੜ ਕੇ ਟੱਕਰੂੰਗਾ।
ਵੀਰ ਜੀ।
ਤੇ ਜੇ ਹੋਰ ਡਿਟੇਲ ਚਾਹੀਦੀ ਹੋਈ ਤਾਂ ਉਹ ਵੀ ਦੇ ਦੂੰਗਾ ਤੈਨੂੰ, ਇੰਨੀ ਦੇਤੀ ਹੈ, ਹੋਰ ਵੀ ਦੇ ਦੂੰਗਾ, ਠੀਕ ਹੈ?
ਜੀ। ਜੀ।
ਸਮਝ ਗਿਆ ਨਾ?
ਜੀ। ਮੈਨੂੰ ਸੈਂਡ ਕਰ।
ਦਰਅਸਲ ਇਹ ਵੀਡੀਓ ਅੰਮ੍ਰਿਤਸਰ ਦੇ ਅਟਾਰੀ ਇਲਾਕੇ ਦੀਆਂ ਦੱਸੀਆਂ ਗਈਆਂ ਨੇ, ਜਿਸ ਵਿੱਚ ਗੈਂਗਸਟਰਾਂ ਨੇ ਧਮਕੀ ਦਿੱਤੀ ਕਿ ਹੁਣ ਜਦੋਂ ਕਾਰੋਬਾਰੀ ਉਹਨਾਂ ਨੂੰ ਰੰਗਦਾਰੀ ਦੇ 50 ਲੱਖ ਰੁਪਏ ਅਦਾ ਨਹੀਂ ਕਰ ਰਿਹਾ ਤਾਂ ਉਹ ਹੁਣ ਉਸ ਦੇ ਪਰਿਵਾਰ ਨੂੰ ਜਾਨੋਂ ਮਾਰ ਦੇਣਗੇ, ਜਿਸ ਤੇ ਗੈਂਗਸਟਰਾਂ ਅਤੇ ਕਾਰੋਬਾਰੀ ਵਿਚਾਲੇ ਜੰਮ ਕੇ ਗਾਲੀ ਗਲੋਚ ਵੀ ਹੋਇਆ।
ਮੇਰੀ ਗੱਲ ਸੀਰੀਅਸ ਲਿਆ ਨਹੀਂ ਤੁਸੀਂ।
ਬਾਈ ਵੀਰੇ, ਮੈਂ ਸੀਰੀਅਸ ਲੈ ਗਿਆ ਤੇਰੀ ਗੱਲ ਨੂੰ ਵੀਰੇ।
ਨਹੀਂ, ਮੈਨੂੰ ਲੱਗਦਾ।
ਉਹ ਮੈਂ ਲੈ ਗਿਆ ਵੀਰੇ। ਵੀਰੇ ਗੱਲ ਸੁਣ ਵੀਰੇ, ਤੂੰ ਜੋ ਕਰਨਾ ਸੀ ਕਰਤਾ, ਤੂੰ ਮੈਨੂੰ ਦੱਸ।
ਤੇਰਾ ਐਮਐਲਏ ਤੈਨੂੰ ਬਚਾ ਲਊ।
ਉਹ ਤੂੰ ਐਮਐਲਏ ਦੀ ਗੱਲ ਛੱਡ ਯਾਰ, ਮੈਨੂੰ ਤੂੰ ਦੱਸ ਵੀਰ, ਤੂੰ ਜੋ ਕਰਨਾ ਸੀ, ਮੈਨੂੰ ਇੰਨੇ ਦਿਨਾਂ ਤੋਂ ਤੰਗ ਪਰੇਸ਼ਾਨ ਕਰਤਾ। ਤੂੰ ਦੱਸ ਵੀਰ, ਤੂੰ ਜਿੱਦਣ ਮਾਰਨਾ, ਕਿੱਥੇ ਮਾਰਨਾ, ਮੈਂ ਤਿਆਰ ਹੀ।
ਚੱਲ ਫਿਰ ਸਭ ਤੋਂ ਪਹਿਲਾਂ ਫਿਰ ਤੇਰੀ ਫੈਮਿਲੀ ਆਊਗੀ ਫਿਰ, ਠੀਕ ਹੈ?
ਉਹ ਤੂੰ ਦੇਖ, ਜੇ ਮੈਂ ਤੈਨੂੰ ਦੱਸਾਂ, ਮੈਂ ਮੰਨਦਾ ਹੀ ਪੀਰ ਬਾਬੇ ਲੱਖ ਦਾਤੇ ਨੂੰ, ਸਖੀ ਸੁਲਤਾਨ ਲਾਲਾਂ ਵਾਲੀ ਸਰਕਾਰ ਨੂੰ। ਜੇ ਮੇਰੀ ਫੈਮਿਲੀ ਹੈ ਨਾ, ਤੂੰ ਟਾਈਮ ਦੱਸ, ਤੂੰ ਟਾਈਮ ਦੱਸ, ਮੈਂ ਫੈਮਿਲੀ ਉੱਥੇ ਖਿਲਾਰ ਦੇਣਾ, ਤੂੰ ਮੇਰੀ ਫੈਮਿਲੀ ਮਾਰ ਲਾ, ਫੈਮਿਲੀ ਮਾਰ ਲਾ।
ਠੀਕ ਹੈ, ਫਿਰ ਤਿਆਰ ਰਹੀਂ।
ਮੈਂ ਤਿਆਰ ਹਾਂ ਵੀਰ, ਤੂੰ ਮੇਰੀ ਫੈਮਿਲੀ ਮਾਰ ਲਾ। ਮੈਂ ਦੁਖੀ ਹੋ ਗਿਆ ਯਾਰ, ਤੂੰ ਮੈਨੂੰ ਮੇਰੇ ਘਰ ਨੂੰ ਜੇਲ੍ਹ ਬਣਾਤਾ ਹੈ। ਦੁਖੀ ਹੋ ਗਿਆ, ਕੋਈ ਸਰਕਾਰ ਨਹੀਂ, ਕੋਈ ਸੀਐਮ, ਕੋਈ ਪੰਜਾਬ ਨਹੀਂ, ਕੋਈ ਐਮਐਲਏ ਨਹੀਂ ਯਾਰ।
ਫਿਰ ਪੁਲਿਸ ਕੋਲੇ ਨਾ ਭੱਜੀਂ, ਬਸ ਫਿਰ ਪੁਲਿਸ ਕੋਲੇ ਨਾ
ਵੀਰ ਤੂੰ, ਮੈਂ ਤਿਆਰ ਆ, ਤੂੰ ਮਾਰ ਯਾਰ, ਫੈਮਿਲੀ ਮਾਰ, ਮੈਨੂੰ ਦੱਸ, ਮੈਨੂੰ ਦੱਸ, ਪਹਿਲਾਂ ਮੈਨੂੰ ਮਾਰੀਂ। ਜੇ ਤੂੰ ਵਾਕਈ ਮਰਦ ਆ ਤੂੰ ਯਾਰ, ਮੈਨੂੰ ਮਾਰ।
ਤੈਨੂੰ ਮੈਂ ਇੰਨੀ ਗੱਲ ਕਹਿਣਾ ਕਿ ਫਿਰ ਪੁਲਿਸ ਕੋਲੇ ਨਾ ਭੱਜੀਂ, ਠੀਕ ਹੈ? ਪੁਲਿਸ ਕੋਲੇ ਨਾ ਜਾਈਂ।
ਓ ਯਾਰ, ਪੁਲਿਸ ਭੱਜ ਗਈ।
ਤੂੰ ਵੀ ਕਹਿੰਦਾ ਨਾ ਮੈਂ ਉਹਨੂੰ ਮੰਨਦਾ, ਇਹਨੂੰ ਮੰਨਦਾ, ਫਿਰ ਪੁਲਿਸ
ਉਹ ਤੇਰੀ
ਸਾਲਿਆ, ਜੱਟਾ ਪੋਤੇ ਭੈਣ ਚੋਦਾ।
ਦੱਸ ਕੇ ਦੱਸ ਕੇ
ਗੱਲ ਮੈਂ ਦੱਸਾਂ, ਸਾਲਾ ਜੀਣਾ ਹਰਾਮ ਕੀਤਾ ਨੇ ਭੈਣ ਚੋਦਾ। ਜੇ ਤੂੰ ਵੀ ਕਿਸੇ ਮਾਂ ਦਾ ਪੁੱਤ ਆ ਤੇ ਮੈਨੂੰ ਦੱਸੀਂ। ਮੈਨੂੰ ਪਹਿਲਾਂ ਮਾਰੀਂ।
ਮਾਰਿਆ ਤੇਰੀ ਦੀ।
ਤੂੰ ਵਾਕਈ ਆਪਣੇ ਪਿਓ ਦਾ ਪੁੱਤ ਆ। ਤੇਰੀ ਸਾਡਾ ਜੀਣਾ ਹਰਾਮ ਕੀਤਾ ਈ।
ਦੱਸ ਟਾਈਮ ਪਾ, ਟਾਈਮ ਪਾ ਕੇ ਆ।
ਤਾਂ ਹੁਣੇ ਦੱਸ ਕਿੱਥੇ ਆਵਾਂ ਮੈਂ, ਹੁਣੇ ਦੱਸ ਸਾਲਿਆ। ਜੀਣਾ ਹਰਾਮ ਕੀਤਾ।
ਚੱਲ ਕੱਢ ਲਿਆ ਗਾਲਾਂ।
ਆ ਕਾ ਸਭ ਟਾਈਮ ਦੱਸ।
ਪਹਿਲਾਂ ਮੈਨੂੰ ਮਾਰੀ, ਦੂਜਾ ਮੇਰਾ ਪਿਓ ਮਾਰੀ, ਟਾਈਮ ਦੇ। ਉਹ ਤੂੰ ਵੇਟ ਆ ਸਾਲਿਆ, ਵੇਟ ਆ ਮੈਂ। ਮਾਰੋ ਮੈਨੂੰ ਭੈਣ ਚੋਦ, ਜੀਣਾ ਹਰਾਮ ਕਰਤਾ ਤੁਸੀਂ ਸਾਡਾ ਪੂਰੇ ਪੰਜਾਬ ਦਾ, ਤੇ ਪੂਰੀ ਮੈਂ ਪੰਜਾਬ ਗਵਰਨਮੈਂਟ ਦਾ ਬੇੜਾ ਗਰਕ ਆ ਪੂਰੇ ਹਿੰਦੁਸਤਾਨ ਦਾ।
ਯਾਰ, ਭੈਣ ਚਦਾਵੇ ਤੇਰੀ ਗਵਰਨਮੈਂਟ ਤੇ ਨਾਲੇ ਤੂੰ।
ਤੇਰੀ ਭੈਣ
ਤੇਰੀ ਦੱਸ ਕੇ ਦੱਸ ਇੱਧਰ।
ਤੇਰੀ ਦੱਸ ਸਾਨੂੰ ਚੱਕ।
ਇੱਧਰ ਮਰਨਾ ਤੇ ਸਾਲਿਆ।
ਓਏ ਇੱਕ ਮਿੰਟ, ਇੱਕ ਮਿੰਟ, ਤੂੰ ਵਾਕੇ ਵਾਕੇ ਆਪਣੇ ਪਿਓ, ਓਏ ਵਾਕੇ ਗੱਲ ਸੁਣ ਓਏ ਗੈਂਗਸਟਰ ਜਿਹੜਾ
ਜੇ ਪਿਓ ਦਾ ਨਾ ਦੱਸ ਕੇ ਆ।
ਤੂੰ ਕੋਈ ਵੀ ਹੈਗਾ ਆਪਣੇ ਪਿਓ ਦਾ ਨਾ ਤੂੰ ਟਾਈਮ ਦੇ ਆ ਜੱਟ ਦਾ ਪੁੱਤ।
ਦੱਸ ਗਿਆ।
ਗੱਲ ਸੁਣ ਓਏ, ਗੱਲ ਸੁਣ। ਓ ਫੁੱਤੀ ਦਿਆ, ਚੁੱਪ ਕਰ ਓਏ, ਚੁੱਪ ਕਰ। ਜੇ ਪਿਓ ਦਾ ਪੁੱਤ ਆ, ਗੱਲ ਸੁਣ, ਮੈਨੂੰ ਟਾਈਮ ਦੇ, ਕਿੱਥੇ ਜੱਟ ਦਾ ਪੁੱਤ ਕੱਲਾ ਆਊਗਾ ਈ ਓਏ, ਕੱਲਾ ਆਊ ਜੱਟ ਦਾ ਪੁੱਤ, ਜਾ ਵੇਖ ਲਾ। ਓਏ ਗੱਲ ਸੁਣ ਓਏ ਖੱਚ ਸਾਲਿਆ ਤੂੰ ਆ ਤੇਰਾ ਜੱਟ ਤਿਆਰ ਮਾਰੂ। ਓਏ ਗੱਲ ਸੁਣ ਫੁੱਤੀ ਦਿਆ, ਓਏ ਗੱਲ ਸੁਣ, ਇੱਕ ਵਾਰੀ ਆ ਜੇ ਤੂੰ ਵਾਕਿਆ ਪਿਓ ਦਾ ਸਾਹਮਣੇ ਇੱਕ ਵਾਰੀ, ਜੇ ਤੇਰੇ 'ਚ ਹਿੰਮਤ ਹੈ ਨਾ, ਮੈਨੂੰ ਇੱਕ ਟਾਈਮ ਦੇ।
ਟਾਈਮ ਦੇ ਕੇ ਆ।
ਤੇ ਆ ਕਹਿ ਵੀ ਮੈਂ ਆਉਣ ਲੱਗਾ ਈ, ਤੇ ਜਾ ਵੇਖ।
ਤੇਰੇ ਵਾਂਗੂ ਬੋਲਦਾ ਨਹੀਂ, ਕਰਕੇ ਦੱਸੂਗਾ ਫਿਰ।
ਉਹ ਤੂੰ ਕਰ ਦੇ ਯਾਰ, ਤੂੰ ਕਰ ਭੈਣ।
ਤੇਰੀ ਭੈਣ।
ਤੇ ਉਧਰ ਅਕਾਲੀ ਆਗੂ ਬਿਕਰਮ ਮਜੀਠੀਆ ਨੇ ਵੀਡੀਓ ਸ਼ੇਅਰ ਕਰਦਿਆਂ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਨਿਸ਼ਾਨਾ ਬਣਾਇਆ ਅਤੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਅਸਤੀਫੇ ਦੀ ਮੰਗ ਕੀਤੀ ਹੈ। ਮਜੀਠੀਆ ਮੁਤਾਬਕ ਇਹ ਵੀਡੀਓ ਅਟਾਰੀ ਦੇ ਇੱਕ ਕਾਰੋਬਾਰੀ ਦੀਆਂ ਨੇ, ਜਿਸ ਨੂੰ ਗੈਂਗਸਟਰ ਸ਼ਰੇਆਮ ਧਮਕੀਆਂ ਦੇ ਰਹੇ ਨੇ। ਉਹਨਾਂ ਕਿਹਾ ਕਿ ਜੇਕਰ ਕਾਰੋਬਾਰੀ ਜਾਂ ਫਿਰ ਉਹਨਾਂ ਦੇ ਪਰਿਵਾਰ ਨੂੰ ਕੁਝ ਵੀ ਹੁੰਦਾ ਹੈ ਤਾਂ ਇਸ ਦਾ ਜ਼ਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ ਹੋਵੇਗਾ। Bureau report, Central Punjab TV.